Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਦੂਜਾ। ਅੰਧੇ ਕੈ ਰਾਹਿ ਦਸਿਐ ਅੰਧਾ ਹੋਇ ਸੁ ਜਾਏ। ਹੋਇ ਸੁਜਾਖਾ ਨਾਨਕਾ ਸੋ ਕਿਉ ਉਜੜ ਪਾਏ। ਸੋ ਅੰਨੇ ਪੁਰਖ ਦੇ ਰਾਹੇ ਹੁੰਦਾ ਰਸਤੇ ਦੱਸਿਆ ਦੱਸਣ ਤੋਂ ਜੋ ਅੱਧਾ ਅੰਨਾ ਪੁਰਖ ਹੁੰਦਾ ਹੈ, ਉਹ ਉਸ ਰਸਤੇ ਜਾਣਾ ਕਰੇਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪੁਰਖ ਸੁਜਾਖਾ ਮਨਾਖਾ ਅੰਨੇ ਦੇ ਉਲਟ ਜਿਸ ਨੂੰ ਦਿਸਦਾ ਹੋਵੇ, ਉਹ ਕਿਉਂ ਕਿਵੇਂ ਅੰਨੇ ਦੇ ਦੱਸੇ ਹੋਏ ਉੱਜੜ ਉਜਾੜ ਵਾਲੇ ਰਸਤੇ ਪੈ ਸਕਦਾ ਹੈ? ਕਹਿਣ ਤੋਂ ਭਾਵ ਨਹੀਂ ਪੈ ਸਕਦਾ। ਜਿਵੇਂ ਦੋ ਅੰਨੇ ਪੁਰਖ, ਜਿਸ ਪ੍ਰਕਾਰ ਇੱਕ ਅੰਨਾ ਪੁਰਖ ਘਰ ਤੋਂ ਚੂਰੀ ਲੜ ਬੰਨ੍ਹ ਕੇ ਤੁਰ ਪਿਆ, ਅੱਗੇ ਜਾਂਦਾ ਰਸਤਾ ਭੁੱਲ ਕੇ ਜੰਗਲ ਵਿੱਚ ਜਾ ਵੜਿਆ। ਦੁਖੀ ਹੋ ਕੇ ਪੁਕਾਰ ਕਰਨ ਲੱਗਾ ਕਿ ਕੋਈ ਮੈਨੂੰ ਰਸਤਾ ਦੱਸੇ। ਤਾਂ ਇੱਕ ਹੋਰ ਵਿਅਕਤੀ ਜੰਗਲ ਵਿੱਚ ਸੀ, ਉਸ ਦੀ ਆਵਾਜ਼ ਸੁਣ ਕੇ ਕੋਲ ਆਇਆ ਤੇ ਕਹਿਣ ਲੱਗਾ, ਇਸ ਭਿਆਨਕ ਜੰਗਲ ਵਿੱਚੋਂ ਮੈਂ ਹੀ ਤੈਨੂੰ ਕੱਢ ਕੇ ਰਸਤੇ ਪਾ ਸਕਦਾ, ਪਰ ਇਸ ਦੇ ਬਦਲੇ ਮੈਨੂੰ ਕੀ ਮਿਲੇਗਾ? ਤਾਂ ਉਸ ਅੰਨੇ ਪੁਰਖ ਨੇ ਕਿਹਾ ਕਿ ਭਾਈ, ਮੇਰੇ ਕੋਲ ਤਾਂ ਸਨਿਗਧ ਭੋਜਨ ਚੂਰੀ ਹੈ, ਇਹ ਮੈਂ ਤੈਨੂੰ ਦੇ ਸਕਦਾ। ਤਾਂ ਉਸਨੇ ਕਿਹਾ ਕਿ ਪਹਿਲਾਂ ਚੂਰੀ ਖਵਾ, ਫੇਰ ਮੈਂ ਤੈਨੂੰ ਰਸਤੇ ਉੱਤੇ ਪਾਉਂਦਾ ਹਾਂ। ਉਸਨੇ ਚੂਰੀ ਉਸ ਵਿਅਕਤੀ ਦੇ ਹਵਾਲੇ ਕਰ ਦਿੱਤੀ ਅਤੇ ਉਸ ਦੀ ਡੰਗੋਰੀ ਫੜ ਕੇ ਲੈ ਤੁਰਿਆ। ਤਾਂ ਰਸਤੇ ਵਿੱਚ ਇੱਕ ਬਿਨਾਂ ਮੌਣ ਤੋਂ ਖੂਹ ਸੀ, ਜੋ ਕਾਫੀ ਚਿਰ ਤੋਂ ਬੰਦ ਭਾਵ ਪਾਣੀ ਤੋਂ ਰਹਿਤ ਇੱਕ ਡੂੰਘੇ ਟੋਏ ਦੀ ਸ਼ਕਲ ਦਾ ਬਣਿਆ ਹੋਇਆ ਸੀ। ਤਾਂ ਉਸ ਦੇ ਵਿੱਚ ਦੋਵੇਂ ਹੀ ਡਿੱਗ ਪਏ। ਅੰਨੇ ਪੁਰਖ ਨੇ ਦੁਖੀ ਹੋ ਕੇ ਬੁਰਾ ਭਲਾ ਕਹਿਣਾ ਸ਼ੁਰੂ ਕੀਤਾ ਕਿ ਮੇਰੀ ਚੂਰੀ ਖਾ ਕੇ ਖੂਹ ਵਿੱਚ ਸੁੱਟ ਗਿਆ ਹੈ। ਤਾਂ ਚੂਰੀ ਖਾਣ ਵਾਲਾ ਬੋਲਿਆ ਕਿ ਘਬਰਾ ਨਾ, ਮੈਂ ਵੀ ਨਾਲ ਹੀ ਡਿੱਗਿਆ ਹਾਂ। ਤਾਂ ਉਸਨੇ ਕਿਹਾ ਕਿ ਤੂੰ ਕਿਵੇਂ ਡਿੱਗ ਪਿਆ? ਤਾਂ ਉਸਨੇ ਕਿਹਾ, ਮੈਂ ਵੀ ਤੇਰਾ ਸਾਥੀ ਅੰਨਾ ਹੀ ਹਾਂ, ਮੇਰੇ ਵੀ ਨੇਤਰ ਨਹੀਂ ਹਨ। ਤਾਂ ਉਸਨੇ ਕਿਹਾ ਕਿ ਤੂੰ ਸੁਜਾਖਾ ਹੋਣ ਦਾ ਦਾਅਵਾ ਕਿਉਂ ਕੀਤਾ? ਮੈਨੂੰ ਰਸਤਾ ਦੱਸਣ ਦਾ ਭਰੋਸਾ ਕਿਉਂ ਦਿਵਾਇਆ? ਤਾਂ ਉਸਨੇ ਉੱਤਰ ਦਿੱਤਾ ਕਿ ਸਭ ਕੁਝ ਚੂਰੀ ਦੇ ਲਾਲਚ ਨੇ ਕਰਾਇਆ ਹੈ। ਮੈਂ ਭੁੱਖਾ ਸੀ, ਜੇ ਮੈਂ ਦੱਸ ਦਿੰਦਾ ਤਾਂ ਤੂੰ ਮੈਨੂੰ ਚੂਰੀ ਨਹੀਂ ਖਵਾਉਣੀ ਸੀ। ਇਉਂ ਇਹੋ ਜਿਹੇ ਆਗੂ ਹੋ ਰਹੇ ਹਨ ਜੋ ਕਿ ਪਦਾਰਥਾਂ ਰੂਪੀ ਚੂਰੀ ਖਾਣ ਦੇ ਲਾਲਚ ਵਿੱਚ ਲੋਕਾਂ ਨੂੰ ਗਿਆਨ ਦਾ ਰਸਤਾ ਦੱਸਣ ਦਾ ਦਾਅਵਾ ਕਰਦੇ ਆ। ਉਹ ਆਪ ਵੀ ਨਰਕਾਂ ਦੇ ਖੂਹ ਵਿੱਚ ਡਿੱਗਣਗੇ ਅਤੇ ਦੂਸਰਿਆਂ ਨੂੰ ਵੀ ਡੇਗਣਗੇ। ਇਸੇ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਆ, ਅੰਨੈ ਅੰਨਾ ਖੂਹੀ ਠੇਲੇ, ਅੰਧੇ ਇਹ ਨ ਆਖੀਅਨ ਜਿਨ ਮੁਖ ਲੋਇਣ ਨਾਹੇ। ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਫਰਮਾਉਂਦੇ, ਪਰੰਤੂ ਪਰਮਾਰਥੀ ਜੀਵਨ ਵਿੱਚੋਂ ਇਹੋ ਜਿਹੇ ਪੁਰਖ ਅੰਨੇ ਨਹੀਂ ਆਖੀਦੇ ਜਿਨ੍ਹਾਂ ਦੇ ਮੁਖ ਮੂੰਹ ਉੱਤੇ ਲੋਇਣ ਨੇਤਰ ਨਹੀਂ ਆ।
ਅੰਧੇ ਸੇਈ ਨਾਨਕਾ ਖਸਮਹੁ ਘੁੱਥੇ ਜਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੇਈ ਉਹ ਅੰਨ੍ਹੇ ਕਹੇ ਜਾਂਦੇ ਹਨ ਜਿਹੜੇ ਖਸਮੋਂ ਮਾਲਕ ਪਰਮੇਸ਼ਰ ਨੂੰ ਘੁੱਥੇ ਭੁੱਲ ਜਾਂਦੇ, ਭਾਵ ਜਿਹੜੇ ਅੱਖਾਂ ਦੇ ਹੁੰਦਿਆਂ ਪਰਮੇਸ਼ਰ ਤੋਂ ਬੇਮੁਖ ਹਨ। ਮਹੱਲਾ ਦੂਜਾ। ਸਾਹਿਬ ਅੰਧਾ ਜੋ ਕੀਆ ਕਰੇ ਸੁਜਾਖਾ ਹੋਏ। ਹਾਂ, ਜਿਹੜਾ ਪੁਰਖ ਸਾਹਿਬ ਮਾਲਕ ਪਰਮੇਸ਼ਰ ਨੇ ਪੂਰਬਲੇ ਕਰਮਾਂ ਅਨੁਸਾਰ ਅੰਨ੍ਹਾ ਭਾਵ ਪ੍ਰਤੱਖ ਵਾ ਅੰਤਰੀਵ ਨੇਤਰਾਂ ਤੋਂ ਹੀਣਾ ਕੀਤਾ ਹੈ, ਪਰ ਜੇਕਰ ਪਰਮੇਸ਼ਰ ਮਿਹਰ ਦੀ ਦ੍ਰਿਸ਼ਟੀ ਕਰੇ ਤਦ ਹੀ ਉਹ ਪੁਰਖ ਸੁਜਾਖਾ ਮੁਨਾਖਾ ਹੋ ਸਕਦਾ ਹੈ। ਜਿਹਾ ਜਾਣੈ ਤੇਹੋ ਵਰਤੈ ਜੇ ਸੋ ਆਖੈ ਕੋਇ। ਅੰਨ੍ਹਾ ਪੁਰਖ ਜਿਹੋ ਜਿਹਾ ਮਨ ਵਿੱਚ ਜਾਣਦਾ ਹੈ ਉਹੋ ਜਿਹਾ ਵਰਤਾਰਾ ਵਰਤਦਾ ਹੈ। ਜੇਕਰ ਕੋਈ ਸੈਂਕੜੇ ਦਫਾ ਕਹੇ ਤਾਂ ਵੀ ਕਿਸੇ ਦਾ ਕਹਿਣਾ ਨਹੀਂ ਮੰਨਦਾ, ਵਾ ਸੌ ਸਿਆਣਾ ਪੁਰਖ ਚੰਗੀਆਂ ਗੱਲਾਂ ਕਹਿਣਾ ਕਰੇ ਤਾਂ ਉਹ ਕਿਸੇ ਦੀ ਵੀ ਨਹੀਂ ਮੰਨਦਾ, ਜਿਵੇਂ ਮਨ ਕਹਿੰਦਾ ਉਵੇਂ ਹੀ ਕਰਦਾ ਹੈ। ਅਥਵਾ ਗਿਆਨੀ ਜੀਵ ਜਿਹੋ ਜਿਹਾ ਜਾਣਦਾ ਸਮਝਦਾ ਹੈ ਉਹੋ ਜਿਹਾ ਵਰਤਦਾ ਹੈ। ਜੇਕਰ ਕੋਈ ਸੈਂਕੜੇ ਦਫਾ ਭਾਵ ਸਿੱਖਿਆ ਦੇਵੇ ਫੇਰ ਵੀ ਅਗਿਆਨੀ ਜੀਵ ਨਹੀਂ ਮੰਨਦਾ। ਜਿੱਥੈ ਸੋ ਵਸਤ ਨ ਜਾਪਈ ਆਪੇ ਵਰਤੋ ਜਾਣ। ਜਿੱਥੇ ਸਤ ਸੰਗਤ ਵਿੱਚ ਆਤਮਾ ਆਨੰਦ ਰੂਪੀ ਵਸਤੂ ਹੈ, ਉਸ ਵਸਤੂ ਨੂੰ ਜਾਪਈ ਜਾਣਦਾ ਹੀ ਨਹੀਂ ਹੈ। ਉਹ ਆਪ ਹੀ ਗਿਆਤਾ ਗੇ ਹੋ ਕੇ ਵਰਤੋਂ ਵਰਤਦਾ ਫਿਰਦਾ ਰਹਿੰਦਾ ਹੈ। ਅਥਵਾ ਜਿੱਥੇ ਅਸਲੀ ਵਸਤੂ ਜਾਣੀਦੀ ਨਹੀਂ, ਉੱਥੇ ਅਣਜਾਣ ਪੁਰਖ ਆਪਣੀ ਮੱਤ ਅਨੁਸਾਰ ਵਰਤਦਾ ਹੈ। ਨਾਨਕ ਗਾਹਕ ਕਿਉ ਲਏ ਸਕੈ ਨ ਵਸਤ ਪਛਾਣ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਗਾਹਕ ਖਰੀਦਦਾਰ ਜਗਿਆਸੂ ਅਧਿਕਾਰੀ ਹੋ ਕੇ ਪਰਮੇਸ਼ਰ ਨੂੰ ਕਿਵੇਂ ਲਵੇ, ਕਿਵੇਂ ਪ੍ਰਾਪਤ ਕਰੇ, ਜਿਹੜਾ ਆਤਮ ਵਸਤੂ ਨੂੰ ਪਛਾਣਨਾ ਨਹੀਂ ਜਾਣ ਸਕਿਆ। ਮਹੱਲਾ ਦੂਜਾ। ਸੋ ਕਿਉ ਅੰਧਾ ਆਖੀਐ ਜੇ ਹੁਕਮਹੁ ਅੰਧਾ ਹੋਏ। ਉਸ ਨੂੰ ਕਿਵੇਂ ਅੰਨ੍ਹਾ ਕਹਿਣਾ ਕਰੀਏ ਜਿਹੜਾ ਪੁਰਖ ਗੁਰਾਂ ਵਾ ਵਾਹਿਗੁਰੂ ਦੇ ਹੁਕਮ ਕਰਕੇ ਨੇਤਰਹੀਣ ਹੁੰਦਾ ਹੈ। ਨਾਨਕ ਹੁਕਮ ਨ ਬੁੱਝਈ ਅੰਧਾ ਕਹੀਐ ਸੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਹੜਾ ਪੁਰਖ ਗੁਰਾਂ ਦੁਆਰਾ ਵਾਹਿਗੁਰੂ ਦੇ ਹੁਕਮ ਭਾਣੇ ਨੂੰ ਨਹੀਂ ਬੁੱਝਦਾ ਸਮਝਦਾ, ਉਸ ਨੂੰ ਅੰਨ੍ਹਾ ਆਖੀਦਾ ਹੈ। ਪੌੜੀ ਕਾਇਆ ਅੰਦਰ ਗੜ੍ਹ ਕੋਟ ਹੈ ਸਭ ਦਿਸੰਤਰ ਦੇਸਾ, ਆਪੇ ਤਾੜੀ ਲਾਈਅਨ ਸਭ ਮਹਿ ਪਰਵੇਸਾ। ਹਾਂ, ਮਨੁੱਖਾ ਕਾਇਆ ਦੇਹ ਰੂਪ ਗੜ੍ਹ ਕਿਲੇ ਦੇ ਅੰਦਰ ਵਿੱਚ ਸੂਖਮ ਸਰੀਰ ਰੂਪ ਕਿਲਾ ਉਸਰਿਆ ਹੋਇਆ। ਸੂਖਮ ਸਰੀਰ ਰੂਪੀ ਕਿਲੇ ਦੇ ਚਾਰ ਚਫੇਰੇ ਸਥੂਲ ਸਰੀਰ ਰੂਪੀ ਕੋਟ ਹੈ। ਇਸ ਦੇ ਅੰਦਰ ਪਰਮੇਸ਼ਰ ਆਪ ਹੈ ਅਤੇ ਸਾਰਿਆਂ ਦੇਸ਼ਾਂ ਦਿਸ਼ਾਂਤਰਾਂ ਵਿੱਚ ਵੀ ਪਰਿਪੂਰਨ ਹੈ।
ਆਪੇ ਤਾੜੀ ਲਾਈਨ, ਜਦੋਂ ਪਰਮੇਸ਼ਰ ਨੇ ਬ੍ਰਹਿਮੰਡ ਨੂੰ ਭਖਣ ਕੀਤਾ ਸੀ ਉਦੋਂ ਆਪ ਹੀ ਤਾੜੀ ਸਮਾਧੀ ਲਾਈਨ ਲਗਾਈ ਹੋਈ ਸੀ। ਫਿਰ ਆਪ ਹੀ ਸਾਰਿਆਂ ਸਭ ਮਹਿ ਪ੍ਰਵੇਸ਼ਾ, ਸਾਰਿਆਂ ਵਿੱਚ ਪ੍ਰਵੇਸ਼ ਹੋ ਗਿਆ। ਆਪੇ ਸ੍ਰਿਸ਼ਟ ਸਾਜੀਅਨ ਆਪ ਗੁਪਤ ਰਖੇਸਾ। ਪਰਮੇਸ਼ਰ ਨੇ ਆਪ ਹੀ ਮਾਇਆ ਸਬਲ ਹੋ ਕੇ ਸ੍ਰਿਸ਼ਟੀ ਸਾਜੀਅਨ ਸਾਜਨਾ ਕੀਤੀ ਹੈ ਅਤੇ ਆਪ ਹੀ ਆਪਣੇ ਨਿਰਗੁਣ ਸਰੂਪ ਨੂੰ ਗੁਪਤ ਰਖੇਸਾ ਰੱਖਣਾ ਕੀਤਾ ਹੈ। ਗੁਰ ਸੇਵਾ ਤੇ ਜਾਣਿਆ ਸੱਚ ਪ੍ਰਗਟੀ ਏਸਾ। ਹਾਂ, ਗੁਰਮੁਖ ਜਨਾਂ ਨੇ ਗੁਰਾਂ ਦੀ ਸੇਵਾ ਟਹਿਲ ਕਰਨ ਤੋਂ ਹੀ ਪਰਮੇਸ਼ਰ ਨੂੰ ਜਾਣਨਾ ਕੀਤਾ ਹੈ। ਇਸੇ ਕਰਕੇ ਸੱਚਾ ਏਸਾ ਈਸ਼ਵਰ ਪਰਮੇਸ਼ਰ ਗੁਰਮੁਖਾਂ ਜਨਾਂ ਦੇ ਹਿਰਦੇ ਵਿੱਚ ਪ੍ਰਗਟੀ ਕਹੀਏ ਪ੍ਰਤੱਖ ਹੋਇਆ ਹੈ। ਸਭ ਕਿਛ ਸੱਚੋ ਸੱਚ ਹੈ ਗੁਰ ਸੋਝੀ ਪਾਈ। ਜਿਨ੍ਹਾਂ ਦੇ ਹਿਰਦੇ ਵਿੱਚ ਗੁਰਾਂ ਨੇ ਸੋਝੀ ਗਿਆਤ ਪਾਉਣਾ ਕੀਤੀ ਹੈ, ਉਹਨਾਂ ਨੂੰ ਸਾਰਾ ਕੁਝ ਹੀ ਸੱਚੋ ਸੱਚ ਹੀ ਦ੍ਰਿਸ਼ਟੀ ਵਿੱਚ ਨਜ਼ਰ ਆਉਂਦਾ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਹੇ ਸੱਚੇ ਪਾਤਸ਼ਾਹ, ਤੂੰ ਵਾਹੋ ਅਚਰਜ ਤੇ ਵਾਹੋ ਵਿਸਮਾਦ ਸਰੂਪ ਹੈ ਅਤੇ ਤੂੰ ਆਪ ਹੀ ਸੱਚੀ ਨਾਈ ਮਹਿਮਾ ਆਵਾਜ਼ ਵਾਲਾ ਹੈ। ਪਹਿਲੇ ਸਤਿਗੁਰਾਂ ਦੇ ਪਾਸ ਕਰਤਾਰ ਕਰਤਾਰਪੁਰ ਸਾਹਿਬ ਰਾਵੀ ਦੇ ਕਿਨਾਰੇ ਜ਼ਿਮੀਂਦਾਰਾਂ ਨੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ ਜੀ, ਆਪ ਜੀ ਸਾਨੂੰ ਉਪਦੇਸ਼ ਦੇਣਾ ਕਰੋ। ਤਦ ਗੁਰਾਂ ਨੇ ਖੇਤੀ ਦੇ ਪ੍ਰਕਰਨ ਦੁਆਰਾ ਉਪਦੇਸ਼ ਦਿੰਦਿਆਂ ਇਹ ਸ਼ਲੋਕ ਉਚਾਰਨ ਕੀਤਾ। ਸ਼ਲੋਕ ਮਹੱਲਾ ਪਹਿਲਾ। ਸਾਵਣ ਰਾਤ ਹਾੜ ਦੇਹੁ ਕਾਮ ਕ੍ਰੋਧ ਦੁਇ ਖੇਤ। ਜਿਵੇਂ ਪ੍ਰਤੱਖ ਹਾੜੀ ਤੇ ਸਾਵਣੀ ਦੀਆਂ ਦੋ ਫਸਲਾਂ ਹੁੰਦੀਆਂ, ਇਸੇ ਪ੍ਰਕਾਰ ਰਾਤ ਸਾਉਣੀ ਦੀ ਨਿਆਈ ਹੈ ਤੇ ਦੇਹੋ ਦਿਨ ਹਾੜੀ ਦੀ ਨਿਆਈ ਹੈ ਅਤੇ ਕਾਮ ਕ੍ਰੋਧ ਰੂਪੀ ਦੋ ਖੇਤ ਹਨ। ਅਰਥਾਤ ਕਾਮ ਸਾਉਣੀ ਦਾ ਖੇਤ ਹੈ ਕਿਉਂਕਿ ਜੀਵ ਰਾਤ ਨੂੰ ਵਿਕਾਰ ਭੋਗਣਾ ਕਰਦੇ, ਅਤੇ ਕ੍ਰੋਧ ਹਾੜੀ ਦਾ ਖੇਤ ਹੈ ਕਿਉਂਕਿ ਦਿਨ ਨੂੰ ਜੀਵ ਕ੍ਰੋਧ ਕਰਦੇ ਹਨ। ਵਾ ਜਿਵੇਂ ਸਾਵਣ ਦੇ ਮਹੀਨੇ ਵਰਖਾ ਹੁੰਦੀ, ਇਉਂ ਕਾਮੀ ਆਦਮੀ ਰਾਤਰੀ ਨੂੰ ਹਮੇਸ਼ਾ ਵਿਸ਼ਿਆਂ ਦੀ ਵਰਖਾ ਦੇ ਮੋਹ ਦੇ ਮਾਰੇ ਫਸੇ ਰਹਿੰਦੇ, ਅਤੇ ਜਿਵੇਂ ਹਾੜੀ ਵਿੱਚ ਬਹੁਤ ਗਰਮੀ ਹੁੰਦੀ ਹੈ, ਇਸੇ ਪ੍ਰਕਾਰ ਕ੍ਰੋਧੀ ਆਦਮੀ ਦਿਨ ਨੂੰ ਹਰ ਵਕਤ ਕ੍ਰੋਧ ਦੀ ਅਗਨੀ ਵਿੱਚ ਸੜਦੇ ਰਹਿੰਦੇ ਆ। ਲਬ ਵਤਰ ਦਰੋਗ ਬੀਉ ਹਾਲੀ ਰਾਹ ਕੁਹੇਤ। ਜੋ ਜੀਵਾਂ ਨੂੰ ਪਦਾਰਥਾਂ ਦੇ ਖਾਣ ਪੀਣ ਦਾ ਲਬ ਲਾਲਚ ਹੈ ਤੇ ਕ੍ਰੋਧ ਇਹ ਵਤਰ ਹੈ, ਦਰੋਗ ਝੂਠ ਬੋਲਣਾ ਬੀਜ ਹੈ, ਜੋ ਮੰਦ ਕਰਮ ਕਰਨ ਦਾ ਕੁਹੇਤ ਖੋਟਾ ਪ੍ਰੇਮ ਹੈ, ਇਹ ਰਾਹ ਬੀਜਣੇ ਵਾਲਾ ਹਾਲੀ ਹੈ।
ਜੋ ਜੀਵਾਂ ਨੂੰ ਪਦਾਰਥਾਂ ਦੇ ਖਾਣ ਪੀਣ ਦਾ ਲਾਲਚ ਹੈ, ਵੱਤਰ ਹੈ। ਦਰੋਗ ਝੂਠ ਬੋਲਣਾ ਬੀਓ ਬੀਜ ਹੈ। ਜੋ ਮੰਦ ਕਰਮ ਕਰਨ ਦਾ ਕੁਹੇਤ ਖੋਟਾ ਪ੍ਰੇਮ ਹੈ, ਇਹ ਰਾਹ ਬੀਜਣੇ ਵਾਲਾ ਹਾਲੀ ਹੈ। ਹਲ ਵਿਚਾਰ ਵਿਕਾਰ ਮਨ ਹੁਕਮੀ ਖੱਟੇ ਖਾਏ। ਪਾਤਸ਼ਾਹ ਫਰਮਾਉਂਦੇ ਆ ਕਿ ਜੀਵਾਂ ਦੇ ਹਿਰਦੇ ਅੰਦਰ ਫੁੱਟ ਪਾਉਣ ਦੀ, ਨਿੰਦਿਆ ਕਰਨ ਦੀ ਖੋਟੀ ਵਿਚਾਰ ਕਰਨੀ, ਇਹ ਹਲ ਹੈ। ਮਨ ਵਿੱਚ ਵਿਸ਼ੇ ਵਿਕਾਰਾਂ ਨੂੰ ਭੋਗਣ ਦੀ ਇੱਛਾ ਮਨ ਬੋਹਲ ਹੈ। ਹੁਕਮੀ ਹੁਕਮ ਕਰਨ ਵਾਲੇ ਪਰਮੇਸ਼ਰ ਦੇ ਹੁਕਮ ਵਿੱਚ ਹੀ ਮੰਦ ਕਰਮ, ਕੁਸੰਗਤ ਆਦਿ ਔਗਣਾਂ ਦੀ ਖੱਟੀ ਨੂੰ ਖੱਟ ਕੇ ਸੰਸਾਰ ਦੇ ਅੰਦਰ ਦੁੱਖ ਭੋਗਣ ਰੂਪ ਖਾਏ ਖਾਂਦਾ ਹੈ। ਨਾਨਕ ਲੇਖੈ ਮੰਗਿਐ ਔਤ ਜਣੇਦਾ ਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਵੇਖੋ, ਜਦੋਂ ਜੀਵ ਪਾਸੋਂ ਪਰਮੇਸ਼ਰ ਨੇ ਪਲੋਕ ਪਰਲੋਕ ਵਿੱਚ ਲੇਖਾ ਹਿਸਾਬ ਕਿਤਾਬ ਮੰਗਣਾ ਕੀਤਾ, ਤਦ ਜੀਵ ਰੂਪ ਪਿਤਾ ਗਿਆਨ ਰੂਪੀ ਪੁੱਤਰ ਨੂੰ ਜਣੇਦਾ ਪੈਦਾ ਕਰੇ ਤੋਂ ਬਗੈਰ ਔਤ ਔਂਤਰਾ ਭਾਵ ਨਿਪੁੱਤਾ ਹੀ, ਜਿਵੇਂ ਕਹਿੰਦੇ ਔਂਤਰਾ ਨਖੱਤਾ ਗਿਆ ਸੰਸਾਰ ਤੋਂ ਚਲਿਆ ਜਾਵੇਗਾ। ਤਦ ਐਸੇ ਜੀਵਾਂ ਨੂੰ ਜਣੇਦਾ ਜਨਨੇ ਵਾਲੇ ਔਤਰੇ ਹੀ ਜਾਂਦੇ ਆ। ਫਿਰ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਫਿਰ ਜੀਵ ਸੌਤਰਾ ਕਿਵੇਂ ਹੋ ਸਕਦਾ, ਕਿਵੇਂ ਚੰਗਾ ਹੋ ਸਕਦਾ? ਗੁਰ ਉੱਤਰ ਦੇ ਰਹੇ ਆ, ਮਹੱਲਾ ਪਹਿਲਾ। ਭਉ ਭੋਏ ਪਵਿੱਤ ਪਾਣੀ ਸਤ ਸੰਤੋਖ ਬਲੇਦ। ਹਾਂ, ਪਰਮੇਸ਼ਰ ਦਾ ਭਉ ਡਰ ਰੱਖਣਾ, ਇਹ ਭੋਏ ਜ਼ਮੀਨ ਹੋਣੀ ਚਾਹੀਦੀ ਵਾ ਪਰਮੇਸ਼ਰ ਦੇ ਡਰ ਸਹਿਤ ਵਿਸ਼ਿਸ਼ਟ ਬੁੱਧੀ ਰੂਪੀ ਜ਼ਮੀਨ ਹੋਣੀ ਚਾਹੀਦੀ। ਵਿਕਾਰਾਂ ਵੱਲੋਂ ਚਿੱਤ ਨੂੰ ਪਵਿੱਤ ਪਵਿੱਤਰ ਕਰਨ ਰੂਪ ਪਾਣੀ ਜਲ ਬਣਾਉਣਾ ਚਾਹੀਦਾ। ਨਾਮ ਰੂਪੀ ਬੀਜ ਬੀਜਣ ਵਾਸਤੇ ਸਤ ਸੰਤੋਖ ਰੂਪੀ ਦੋ ਬਲੇਦ ਹੁੰਦਾ ਬਲਦ ਹੋਣੇ ਚਾਹੀਦੇ। ਹਲ ਹਲੇਮੀ ਖਾਲੀ ਚਿੱਤ ਚੇਤਾ ਵਤਰ ਵਕਤ ਸੰਜੋਗ। ਹਲੇਮੀ ਨਿਮਰਤਾ ਧਾਰਨੀ, ਇਹ ਹਲ ਹੋਣਾ ਚਾਹੀਦਾ। ਸ੍ਰੇਸ਼ਟ ਚਿੱਤ ਹਿਰਦਾ ਹਾਲੀ ਹੋਣਾ ਚਾਹੀਦਾ। ਮਨੁੱਖਾ ਜਨਮ ਵਿੱਚ ਵਾਹਿਗੁਰੂ ਨੂੰ ਚੇਤਾ ਯਾਦ ਕਰਨ ਦਾ ਵਕਤ ਇਹ ਵੱਤਰ ਹੋਣੀ ਚਾਹੀਦੀ ਅਤੇ ਗੁਰਾਂ ਦਾ ਸੰਜੋਗ ਮਿਲਾਪ ਬੀਜਣੇ ਦਾ ਵਕਤ ਸਮਾਂ ਹੈ ਵਾ ਗੁਰਾਂ ਨਾਲ ਮਿਲਣ ਦਾ ਸਮਾਂ ਹੀ ਪਰਮੇਸ਼ਰ ਦੀ ਪ੍ਰਾਪਤੀ ਦਾ ਸੰਜੋਗ ਬੀਜਦਾ ਹੈ। ਨਾਉ ਬੀਜ ਬਖਸ਼ੀਸ ਬੋਹਲ ਦੁਨੀਆ ਸਗਲ ਦਰੋਗ। ਹਾਂ, ਨਾਮ ਜਪਣ ਰੂਪੀ ਬੀਜ ਹੈ ਜੋ ਪਰਮੇਸ਼ਰ ਦੀ ਆਤਮ ਵਸਤੂ ਦੀ ਬਖਸ਼ੀਸ ਬਖਸ਼ਿਸ਼ ਹੈ, ਇਹ ਬੋਹਲ ਲੱਗਣਾ ਹੈ ਵਾ ਗੁਰਾਂ ਦੀ ਬਖਸ਼ਿਸ਼ ਹੋਣੀ, ਇਹ ਬੋਹਲ ਲੱਗਣਾ ਹੈ। ਸਗਲ ਸਾਰੀ ਦੁਨੀਆ ਸ੍ਰਿਸ਼ਟੀ ਦਰੋਗ ਝੂਠੀ ਸਮਝਣੀ, ਇਹ ਫਲ ਪ੍ਰਾਪਤ ਕਰਨਾ ਹੈ ਵਾ ਇਹ ਉਸ ਬੋਹਲ ਉੱਤੇ ਬਸਤਰ ਪਾਉਣਾ ਹੈ। ਨਾਨਕ ਨਦਰੀ ਕਰਮ ਹੋਏ ਜਾਵੈ ਸਗਲ ਵਿਜੋਗ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਦ ਨਦਰੀ ਪਰਮੇਸ਼ਰ ਦੀ ਕਰਮ ਕਿਰਪਾ ਦ੍ਰਿਸ਼ਟੀ ਹੁੰਦੀ ਹੈ, ਤਦ ਸਾਰੇ ਵਿਜੋਗ ਵਿਛੋੜੇ ਭਾਵ ਜਨਮਾਂ ਜਨਮਾਤਰਾਂ ਦੇ ਦੁੱਖ ਚਲੇ ਜਾਂਦੇ ਹਨ।
ਜਾਵਹਿ ਸਗਲ ਵਿਜੋਗ। ਕਹਿੰਦੇ ਜਿਵੇਂ ਵਾਹਿਗੁਰੂ ਵੱਲੋਂ ਪਿਆ ਵਿਛੋੜਾ ਤੇ ਚੁਰਾਸੀ ਲੱਖ ਜੂਨਾਂ ਦਾ ਸਾਰਾ ਘਾਟਾ ਚੁੱਕਿਆ ਜਾਂਦਾ। ਪੌੜੀ ਮਨਮੁਖ ਮੋਹ ਗੁਬਾਰ ਹੈ ਦੂਜੈ ਭਾਇ ਬੋਲੇ। ਮਨਮੁਖ ਜੀਵ ਦੇ ਹਿਰਦੇ ਵਿੱਚ ਮੋਹ ਦਾ ਗੁਬਾਰ ਗਾੜ੍ਹਾ ਹਨੇਰਾ ਪਿਆ ਹੋਇਆ, ਇਸੇ ਕਰਕੇ ਹਰ ਵਕਤ ਹੀ ਦਵੈਤ ਭਾਵ ਵਾਲੇ ਬੋਲਾਂ ਨੂੰ ਹੀ ਬੋਲਦਾ ਹੈ। ਦੂਜੈ ਪਾਇ ਸਦਾ ਦੁੱਖ ਹੈ ਨਿਤ ਨੀਰ ਵਿਰੋਲੇ। ਦੂਜੈ ਭਾਏ ਦਵੈਤ ਭਾਵ ਵਿੱਚ ਲੱਗਣ ਕਰਕੇ ਹਮੇਸ਼ਾ ਦੁੱਖ ਕਸ਼ਟ ਹੀ ਪ੍ਰਾਪਤ ਹੁੰਦਾ, ਕਿਉਂਕਿ ਦਵੈਤ ਭਾਵ ਵਾਲਾ ਪੁਰਖ ਨਿਤਾ ਪ੍ਰਤੀ ਸਕਾਮ ਕਰਮਾਂ ਰੂਪੀ ਨੀਰ ਪਾਣੀ ਨੂੰ ਹੀ ਵਿਰੋਲੇ ਰਿੜਕਦਾ ਰਹਿੰਦਾ, ਜਿਸ ਕਰਕੇ ਵਿਸ਼ੇ ਸੁੱਖ ਰੂਪੀ ਝੱਗ ਹੀ ਹੱਥ ਆਉਂਦੀ, ਬ੍ਰਹਮਾਨੰਦ ਰੂਪੀ ਮੱਖਣ ਹੱਥ ਨਹੀਂ ਆਉਂਦਾ। ਗੁਰਮੁਖ ਨਾਮ ਧਿਆਈਐ ਮਤ ਤਤ ਕਢੋਲੈ। ਜਿਹੜਾ ਗੁਰਮੁਖ ਜਨ ਗੁਰ ਉਪਦੇਸ਼ ਦੁਆਰਾ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਧਿਆਉਣਾ ਕਰਦਾ, ਉਹ ਮੱਥ ਹੁੰਦਾ ਰਿੜਕ ਭਾਵ ਵਿਚਾਰ ਕਰਕੇ ਤਤ ਸਿਧਾਂਤ ਰੂਪ ਮੱਖਣ ਨੂੰ ਕਢੋਲੇ ਕੱਢ ਲੈਂਦਾ ਹੈ। ਅਤੇ ਅੰਤਰ ਪ੍ਰਗਾਸ ਘਟ ਚਾਨਣਾ ਹਰ ਲੱਧਾ ਟੋਲੈ। ਉਸਦੇ ਘਟ ਹਿਰਦੇ ਅੰਤਰ ਵਿੱਚ ਗੁਰ ਉਪਦੇਸ਼ ਨੂੰ ਕਮਾਉਣੇ ਕਰਕੇ ਗਿਆਨ ਸਰੂਪ ਦੇ ਵਾ ਪਰੋਖ ਗਿਆਨ ਦੇ ਪ੍ਰਗਾਸ ਪ੍ਰਕਾਸ਼ ਦਾ ਚਾਨਣਾ ਹੋ ਜਾਂਦਾ। ਉਸੇ ਪਰੋਖ ਗਿਆਨ ਦੁਆਰਾ ਪਰਮੇਸ਼ਰ ਨੂੰ ਟੋਲੇ ਖੋਜ ਕੇ ਲੱਧਾ ਲੱਭ ਲੈਂਦਾ ਹੈ। ਆਪੇ ਭਰਮ ਭੁਲਾਏ ਦਾ ਕਿਛ ਕਹਿਣ ਨ ਜਾਈ। ਗੁਰਮੁਖ ਜਨ ਜਾਣਦੇ ਹਨ ਕਿ ਪਰਮੇਸ਼ਰ ਆਪ ਹੀ ਜੀਵਾਂ ਨੂੰ ਤਮੋ ਗੁਣ ਸੁਭਾਅ ਵਾਲੇ ਜਾਣ ਕੇ ਉਹਨਾਂ ਨੂੰ ਕੀਤੇ ਕਰਮਾਂ ਦਾ ਫਲ ਦੇਣ ਵਾਸਤੇ ਭਰਮ ਵਿੱਚ ਭੁਲਾ ਦਿੰਦਾ ਹੈ, ਪਰ ਉਸ ਨੂੰ ਕੁਝ ਵੀ ਕਿਹਾ ਨਹੀਂ ਜਾ ਸਕਦਾ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਹੇ ਸੱਚੇ ਪਾਤਸ਼ਾਹ, ਤੂੰ ਵਾਹੋ ਵਿਸਮਾਦ ਤੇ ਵਾਹੋ ਅਚਰਜ ਸਰੂਪ ਹੈ ਤੇ ਤੂੰ ਆਪ ਹੀ ਸੱਚੀ ਨਾਈ ਮਹਿਮਾ ਆਵਾਜ਼ ਵਾਲਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।